ਤੇ ਇੱਧਰ ਸਾਹਮਣੇ ਕਿਲ੍ਹਾ, ਜਿਹਨੇ ਕਿਲ੍ਹੇ 'ਚ ਵੀ ਆਉਣਾ ਹੋਵੇ ਉਹ ਪੱਟੀ ਸ਼ਹਿਰ ਦਾ ਮੇਨ ਬਾਜ਼ਾਰ ਤੋਂ ਥਾਣੇ ਵੱਲ ਨੂੰ ਉੱਪਰ ਨੂੰ ਚੜ੍ਹ ਕੇ ਸਾਹਮਣੇ ਹੀ ਤੁਹਾਨੂੰ ਕਿਲ੍ਹਾ ਦੀ ਜਾਣਾ। ਤੇ ਚਲੋ ਅੰਦਰ ਜਾ ਕੇ ਹੁਣ ਆਪਾਂ ਦੇਖਦੇ ਹਾਂ ਕਿਲ੍ਹੇ ਦੇ ਵਿੱਚ।
ਦੁਨੀ ਜਾਂਦੀ ਦੁਨੀ ਜਾਂਦਾ
ਹਾਂ, ਤੇ ਹਾਂ ਵੀਰੇ, ਇੱਧਰ ਮੇਨ ਐਂਟਰੀ ਹੈ ਜੀ ਕਿਲ੍ਹੇ ਦੀ।
ਕਿਲਾ ਯਾਰ ਆਪਣੀ ਕਿਲਾ।
ਤੇ ਪੱਟੀ ਸ਼ਹਿਰ ਦੀ ਖਾਸ ਗੱਲ ਇਹ ਵੀ ਹੈ ਜੀ ਵੀ ਇਹ ਇਕੱਲਾ ਏਰੀਆ ਪੰਜਾਬ ਦਾ ਜਿਹੜਾ ਲਾਹੌਰ ਨਾਲ ਜੁੜਿਆ ਹੋਇਆ ਸੀ।
ਤੇ ਚਲੋ ਅੱਗੇ ਚੱਲ ਕੇ ਦੇਖਦੇ ਹਾਂ। ਇੱਧਰ ਮੇਨ ਐਂਟਰੀ ਤੋਂ ਇੱਥੇ ਉਸ ਟਾਈਮ ਕੁਛ ਸੈਨਿਕ ਵਗੈਰਾ ਬਹਿੰਦੇ ਹੋਣਗੇ ਜਾਂ। ਤੇ ਉੱਪਰ ਵੀ ਦੇਖੋ।
ਪਹਿਲੇ ਬੰਦੇ ਫਿਰਦੇ ਨੇ ਦੋ ਇੱਥੇ।
ਅਸੀਂ ਭਾਜੀ ਬਹੁਤ ਦੂਰੋਂ ਆਏ ਹੋਏ ਆ ਜੀ। ਲਓ ਜੀ ਦੇਖੋ
ਆ ਦੀਵੇ ਰੱਖਣ ਨੂੰ ਆਹ।
ਪੁਰਾਣਾ ਕਿਲ੍ਹਾ। ਹਾਂ ਵੀਰੇ, ਦੀਵੇ ਰੱਖਣ ਨੂੰ। ਨਹੀਂ ਨਹੀਂ, ਇਹ ਉਹ ਆ ਬਈ ਬਾਹਰੋਂ ਹਮਲਾ ਕਰਨ ਨੂੰ ਮੇਰੇ ਹਿਸਾਬ ਨਾਲ, ਵੀ ਬਾਹਰ ਨੂੰ ਉਹ। ਤੇ ਆਹ ਦੇਖੋ ਜੀ, ਜਿਵੇਂ ਆ ਬਹੁਤ ਉੱਚਾ ਬਣਿਆ ਹੋਇਆ ਇਹ। ਇੱਧਰ ਤੁਸੀਂ ਦੇਖ ਰਹੇ ਹੋ ਐਂਟਰੀ ਤੋਂ ਇੱਧਰ ਨੂੰ ਆਪਾਂ ਚੜ੍ਹਾਈ ਚੜ੍ਹ ਕੇ ਇੱਧਰ ਨੂੰ ਆ ਰਹੇ ਹਾਂ ਹੁਣ।
ਪੌੜੀਆਂ।
ਤੇ ਆ ਉੱਪਰ ਨੂੰ ਜਾ ਰਹੀਆਂ ਨੇ। ਇਹਦੇ ਕਿਲ੍ਹੇ ਦੇ ਚਾਰੇ ਸਾਈਡਾਂ ਤੇ ਚਾਰ ਬੜੇ ਬੜੇ ਮਤਲਬ ਮੀਨਾਰ ਬਣੇ ਹੋਏ ਨੇ, ਜਿੱਥੇ ਹਰ ਹਰ ਵੇਲੇ ਵੀ ਇੱਕ ਸਿਕਿਉਰਿਟੀ ਟਾਈਪ ਰਹਿੰਦੀ ਤੀ। ਹੁਣ ਇਹਦੀ ਇੰਨੀ ਸਾਂਭ ਸੰਭਾਲ ਨਹੀਂ ਹੋਈ ਹੋਈ, ਪੂਰਾ ਪੁਰਾਣਾ ਹੋਇਆ ਪਿਆ। ਤੇ
ਆ ਖੂਹ ਆ ਗਿਆ ਲੱਗਦਾ ਨਾ।
ਹਾਂਜੀ, ਖੂਹ ਆ ਗਿਆ। ਤੇ
ਜਿਵੇਂ ਪੱਟੀ ਸ਼ਹਿਰ ਦੀ ਖਾਸ ਗੱਲ ਇੱਕ ਤੁਹਾਨੂੰ ਦੱਸੀ ਆ ਵੀ ਇਹ ਵੀ ਹੋ ਗਈ ਵੀ ਇਹ ਇਕੱਲਾ ਕੇ ਏਰੀਆ ਪੰਜਾਬ ਦਾ ਜਿਹੜਾ ਲਾਹੌਰ ਨਾਲ ਜੁੜਿਆ ਹੋਇਆ ਸੀ, ਅਤੇ ਬਾਅਦ ਵਿੱਚ ਇਹਨੂੰ ਲਾਹੌਰ ਨਾਲੋਂ ਕੱਟ ਕੇ ਤਰਨ ਤਾਰਨ ਅੰਮ੍ਰਿਤਸਰ ਨਾਲ ਜੋੜਿਆ ਗਿਆ ਸੀ। ਉਸ ਸਮੇਂ ਕਿੰਨਾ ਪ੍ਰਫੁੱਲਤ ਹੋਊ ਇਹ ਦੇਖ ਲਓ ਵੀ ਨੌ ਲੱਖ ਰੁਪਈਆ ਮਾਮਲਾ ਜਾਂਦਾ ਸੀ। ਅਤੇ ਇੱਥੋਂ ਇਸ ਜਗ੍ਹਾ ਤੋਂ ਇਸ ਕਿਲ੍ਹੇ ਵਿੱਚੋਂ ਲਾਹੌਰ ਦੇ ਕਿਲ੍ਹੇ ਤੱਕ ਇੱਕ ਸੁਰੰਗ ਵੀ ਬਣਾਈ ਗਈ ਤੀ, ਜੋ ਬਾਅਦ ਵਿੱਚ ਬੰਦ ਕਰ ਦਿੱਤੀ ਗਈ। ਇੱਥੋਂ ਆਸ ਇਸ ਕਿਲ੍ਹੇ ਵਿੱਚੋਂ ਬਣਾਈ ਗਈ ਸੀ। ਅਤੇ ਫਿਰ ਇੱਥੇ ਉਹ ਤੋਂ ਬਾਅਦ 'ਚ ਇੱਥੇ ਪੁਲਿਸ ਦਾ ਵੀ ਰਾਜ ਰਿਹਾ। ਇੱਥੇ ਪੱਟੀ ਸ਼ਹਿਰ ਦਾ ਥਾਣਾ ਬਣਾ ਦਿੱਤਾ ਗਿਆ ਸੀ। ਅਤੇ ਦੋ ਹਜ਼ਾਰ ਚਾਰ ਵਿੱਚ ਜਿਹੜਾ ਇੱਥੇ ਥਾਣਾ ਬਣਾਇਆ ਸੀ, ਦੋ ਹਜ਼ਾਰ ਚਾਰ ਵਿੱਚ ਉਹ ਨਵੀਂ ਬਿਲਡਿੰਗ ਬਣਾ ਕੇ ਦੂਜੇ ਪਾਸੇ ਨਾਲ ਹੀ ਸ਼ਿਫਟ ਕਰ ਦਿੱਤਾ ਗਿਆ, ਮਤਲਬ ਬਣਾ ਦਿੱਤਾ ਗਿਆ। ਅਤੇ ਉਸ ਤੋਂ ਬਾਅਦ ਵੀ ਜੋ ਪਤਾ ਲੱਗਦਾ ਵੀ ਇੱਥੇ ਬਹੁਤ ਟਾਈਮ ਤੱਕ ਅਸਲਾ ਦੱਬਿਆ ਗਿਆ ਸੀ ਅਤੇ ਇੱਥੇ ਆਉਣ 'ਤੇ ਪੂਰਨ ਤੌਰ 'ਤੇ ਪਾਬੰਦੀ ਸੀ। ਉਹ ਤੋਂ ਬਾਅਦ ਫਿਰ ਸਭ ਕੁਝ ਕਲੀਅਰ ਕਰਕੇ ਫਿਰ ਇਹਨੂੰ ਸਾਫ਼ ਕਰ ਦਿੱਤਾ ਗਿਆ।
ਅਤੇ ਬਹੁਤ ਸੋਹਣਾ ਬਣਿਆ ਹੋਇਆ ਇਹ। ਅਤੇ ਕੁਝ ਇਤਿਹਾਸਕਾਰਾਂ ਦੇ ਮੁਤਾਬਕ ਇਹ ਕਿਲ੍ਹਾ ਜਿਹੜਾ ਸਿੰਘਪੁਰੀਆ ਮਿਸਲ ਦੇ ਬਾਨੀ ਨਵਾਬ ਕਪੂਰ ਸਿੰਘ, ਉਹਨਾਂ ਦੇ ਭਤੀਜੇ ਨੇ ਬਣਾਇਆ ਸੀ, ਨਵਾਬ ਕਪੂਰ ਸਿੰਘ ਦੇ ਭਤੀਜੇ ਨੇ। ਅਤੇ ਇੱਥੇ ਆ ਪੁਰਾਤਨ ਖੂਹ ਵੀ ਬਣਿਆ ਹੋਇਆ, ਖੂਹ ਵੀ ਬਹੁਤ ਡੂੰਘਾ ਬਣਿਆ ਹੋਇਆ। ਅਤੇ ਪਰ ਇਸ ਕਿਲ੍ਹੇ ਦੇ ਇਤਿਹਾਸ ਬਾਰੇ ਕੁਝ ਪੱਕਾ ਨਹੀਂ ਪਤਾ ਕਿ ਇਹ ਕਿੰਨਾ ਪੁਰਾਣਾ ਅਤੇ ਕਦੋਂ ਤੋਂ ਆ। ਵੈਸੇ ਤਾਂ ਵੀ ਇਹ ਜਿਵੇਂ ਅੱਗੇ ਤੁਹਾਨੂੰ ਦਿਖਾਉਂਦੇ ਹਾਂ, ਜੋ ਖੂਹ ਆ, ਇਹ 'ਤੇ ਵੀ ਜਿਹੜੀ ਆ ਬਣੀਆਂ ਹੋਈਆਂ ਨੇ ਉਹ ਉਹ ਦੇਖ ਕੇ ਸਭ ਕੁਛ ਇਹਦਾ ਲੱਗਦਾ ਵੀ ਇਹ ਮੁਗਲ ਹਕੂਮਤ ਦੇ ਸਮੇਂ ਦਾ ਲੱਗ ਰਿਹਾ। ਅਤੇ ਪੱਕਾ ਇਤਿਹਾਸ ਇਹਦਾ ਪਤਾ ਨਹੀਂ, ਉੱਦਾਂ ਇਤਿਹਾਸਕਾਰ ਦੱਸ ਰਹੇ ਨੇ ਵੀ ਇਹ ਸਿੰਘਪੁਰੀਆ ਮਿਸਲ ਦੇ ਬਾਨੀ ਨਵਾਬ ਕਪੂਰ ਸਿੰਘ ਦੇ ਭਤੀਜੇ ਨੇ ਬਣਾਇਆ ਸੀ। ਆਹ ਖੂਹ ਦੇਖੋ ਬਹੁਤ ਡੂੰਘਾ, ਇਹਦੇ ਆਲੇ ਦੁਆਲੇ ਜੋ ਬਣੀਆਂ ਹੋਈਆਂ ਨੇ ਆਹ ਇੱਕ ਕਲਾਕਾਰੀ, ਇਹ ਲੱਗ ਰਿਹਾ ਵੀ ਮੁਗਲ ਹਕੂਮਤ ਦੇ ਟਾਈਮ ਦਾ ਹੋਊ ਇਹ। ਅਤੇ ਇਸ ਕਿਲ੍ਹੇ 'ਚ ਸਿੱਖ ਇਤਿਹਾਸ ਨਾਲ ਇਹ ਕਿਲ੍ਹੇ ਦਾ ਕੀ ਸੰਬੰਧ ਆ, ਉਹ ਵੀ ਤੁਹਾਨੂੰ ਦੱਸਦੇ ਹਾਂ। ਇਸ ਕਿਲ੍ਹੇ 'ਚ ਉਹ ਚੱਕੀ ਮੌਜੂਦ ਆ ਜਿੱਥੇ ਸਵਾ ਸਵਾ ਮਣ ਦੇ ਪੀਸਣੇ ਪੀਸੇ ਜਾਂਦੇ ਸੀ। ਅਤੇ ਇੱਕ ਆਹ ਰੂਮ ਰੂਮ ਕਮਰੇ ਕਹਿ ਲਓ ਹੈ ਨਾ, ਇਹ ਜਦੋਂ ਥਾਣਾ ਬਣਾਇਆ ਗਿਆ ਸੀ ਉਦੋਂ ਪੁਲਿਸ ਵੀ ਯੂਜ਼ ਕਰਦੀ ਰਹੀ ਆ, ਕਹਿੰਦੇ ਇਹਨਾਂ ਨੂੰ ਇੱਥੇ ਸਮਾਨ ਵਗੈਰਾ ਹੁੰਦਾ ਸੀ। ਅਤੇ ਹੁਣ ਤਾਂ ਸਾਰਾ ਕਲੀਅਰ ਆ, ਇਹ ਇੰਨੀ ਸਾਂਭ ਸੰਭਾਲ ਨਹੀਂ ਹੋਈ ਹੋਈ। ਅਤੇ ਜਿਵੇਂ ਤੁਹਾਨੂੰ ਦੱਸਦੇ ਤੀ ਵੀ ਸਿੱਖ ਇਤਿਹਾਸ ਨਾਲ ਬਹੁਤ ਵੱਡਾ ਇਤਿਹਾਸ ਆ ਸਿੱਖਾਂ ਦਾ ਵੀ। ਇੱਥੇ ਇੱਥੇ ਉਹ ਚੱਕੀ ਵੀ ਮੌਜੂਦ ਆ ਜਿੱਥੇ ਸਵਾ ਸਵਾ ਮਣ ਦੇ ਪੀਸਣੇ ਪੀਸੇ ਗਏ ਸੀ। ਇਹ ਜੇ ਜੋ ਤੁਸੀਂ ਸਕਰੀਨ 'ਤੇ ਦੇਖ ਰਹੇ ਹੋ, ਇਹ ਉਸੇ ਚੱਕੀ ਦਾ ਪੁੜ ਆ ਜਿੱਥੇ ਸਵਾ ਸਵਾ ਮਣ ਦੇ ਪੀਸਣੇ ਪੀਸੇ ਗਏ ਤੀ। ਅਤੇ ਕੁੱਲ ਮਿਲਾ ਕੇ ਇਹ ਕਿਲ੍ਹਾ ਇੱਕ ਬਹੁਤ ਵੱਡੀ ਵਿਰਾਸਤ ਸੀ ਸਿੱਖ ਇਤਿਹਾਸ ਨਾਲ ਜੋ ਇਹਦਾ ਸੰਬੰਧ ਆ ਉਹ ਤੁਹਾਨੂੰ ਦੱਸੇ ਦਿੱਤਾ। ਅਤੇ ਹੋਰ ਇਹਦਾ ਸਿੱਖ ਇਤਿਹਾਸ ਨਾਲ ਜੋ ਸੰਬੰਧ ਤੀ, ਉਹ ਅਠਾਰ੍ਹਵੀਂ ਸਦੀ ਵਿੱਚ ਜੋ ਬਣਿਆ, ਜਦੋਂ ਜ਼ਕਰੀਆ ਖਾਨ ਬਾਦਸ਼ਾਹ ਸੀ ਅਤੇ ਉਹਨੇ ਆਪਣਾ ਫੌਜਦਾਰ ਮਿਰਜ਼ਾ ਜਾਕਰ ਬੇਗ ਉਹਨੂੰ ਇਸ ਕਿਲ੍ਹੇ ਵਿੱਚ ਤੈਨਾਤ ਕੀਤਾ ਸੀ, ਫੌਜ ਸਮੇਤ ਤੈਨਾਤ ਕੀਤਾ ਸੀ ਉਸ ਉਸ ਸਮੇਂ। ਅਤੇ ਜਦੋਂ ਭਾਈ ਤਾਰੂ ਸਿੰਘ ਜੀ ਨੂੰ ਗ੍ਰਿਫਤਾਰ ਕਰਨ ਲਈ ਸਿਪਾਹੀ ਗਏ ਸੀ, ਪੂਹਲੇ ਪਿੰਡ ਵਿੱਚ ਗਏ ਸੀ ਜਦੋਂ ਸਿਪਾਹੀ, ਅਤੇ ਉਹ ਵੀ ਇਸ ਕਿਲ੍ਹੇ ਵਿੱਚੋਂ ਹੀ ਗਏ ਸੀ। ਅਤੇ ਭਾਈ ਤਾਰੂ ਸਿੰਘ ਜੀ ਨੂੰ ਜਦੋਂ ਗ੍ਰਿਫਤਾਰ ਕਰਕੇ ਲਾਹੌਰ ਲਿਜਾਣ ਤੋਂ ਪਹਿਲਾਂ ਇਸ ਕਿਲ੍ਹੇ ਵਿੱਚ ਹੀ ਰੱਖਿਆ ਗਿਆ ਸੀ। ਅਤੇ ਸਿੱਖ ਇਤਿਹਾਸ ਨਾਲ ਇਸ ਕਿਲ੍ਹੇ ਦਾ, ਜੋ ਸਾਡਾ ਸਿੱਖ ਇਤਿਹਾਸ ਆ ਉਸ ਨਾਲ ਇਸ ਕਿਲ੍ਹੇ ਦਾ ਦੂਜਾ ਸੰਬੰਧ ਇਹ ਆ ਕਿ ਜੋ ਭਾਈ ਤਾਰਾ ਸਿੰਘ ਦੀ ਬਾਂ, ਜਿਹੜੇ ਬਾਂ ਪਿੰਡ ਦੇ ਸਨ, ਉਹਨਾਂ ਨੂੰ ਗ੍ਰਿਫਤਾਰ ਕਰਨ ਲਈ ਜਦੋਂ ਸਿਪਾਹੀ ਰਵਾਨਾ ਹੁੰਦੇ ਨੇ ਤਾਂ ਉਹ ਇਸੇ ਕਿਲ੍ਹੇ ਵਿੱਚੋਂ ਹੁੰਦੇ ਨੇ। ਅਤੇ ਬਾਕੀ ਆਪਾਂ ਤੁਹਾਨੂੰ ਦੱਸਿਆ ਹੀ ਆ ਵੀ ਜਿਹੜੇ ਬੀਬੀਆਂ ਨੇ ਸਵਾ ਸਵਾ ਮਣ ਦੇ ਪੀਸਣੇ ਪੀਸੇ ਅਤੇ ਉਹ ਬੀਬੀਆਂ ਨੂੰ ਇੱਥੇ ਲਿਆ ਕੇ ਰੱਖਿਆ ਜਾਂਦਾ ਸੀ। ਇੱਕ ਤਰ੍ਹਾਂ 'ਤੇ ਜੇਲ੍ਹ ਦੇ ਰੂਪ 'ਚ ਇਸ ਕਿਲ੍ਹੇ ਨੂੰ ਵਰਤਿਆ ਜਾਂਦਾ ਸੀ ਅਤੇ ਬਾਕੀ ਸਿਕਿਉਰਿਟੀ ਪੂਰੀ ਹੁੰਦੀ ਤੀ। ਅਤੇ ਉਹ ਚੱਕੀ ਵੀ ਇੱਥੇ ਅੱਜ ਅੱਜ ਵੀ ਮੌਜੂਦ ਆ ਅਤੇ ਪੁੜ ਗਵਾਚ ਗਿਆ ਉਹ ਚੱਕੀ ਦਾ, ਹੁਣ ਇੱਥੇ ਸਾਂਭ ਸੰਭਾਲ ਨਹੀਂ ਕੋਈ ਇੰਨੀ, ਤੁਸੀਂ ਹਾਲਤ ਦੇਖ ਹੀ ਸਕਦੇ ਹੋ ਕਿਲ੍ਹੇ ਦੀ, ਦੇਖਭਾਲ ਨਹੀਂ ਕੀਤੀ ਜਾਂਦੀ ਇਹਦੀ। ਅਤੇ ਬਾਕੀ ਪੱਟੀ ਸ਼ਹਿਰ ਜੋ ਉਸ ਸਮੇਂ ਰਿਆਸਤ ਹੁੰਦੀ ਤੀ, ਇਸ ਨਾਲ ਮਤਲਬ ਇਤਿਹਾਸਕ ਸ਼ਹਿਰ ਕਹਿ ਸਕਦੇ ਹਾਂ ਇਹਨੂੰ। ਜਿਵੇਂ ਬੀਬੀ ਰਜਨੀ ਜੀ, ਬੀਬੀ ਰਜਨੀ ਜੀ ਵੀ ਇਸ ਸ਼ਹਿਰ ਨਾਲ ਹੀ ਸੰਬੰਧ ਰੱਖਦੇ ਤੀ ਅਤੇ ਬਾਬਾ ਬਿਧੀ ਚੰਦ ਜੀ ਇੱਥੋਂ ਹੀ ਦੁਸ਼ਾਲੇ ਲੈ ਕੇ ਗਏ ਸੀ। ਇਹ ਬਾਬਾ ਸੁੱਖਾ ਸਿੰਘ, ਬਾਬਾ ਮਹਿਤਾਬ ਸਿੰਘ ਜੀ ਮੱਸੇ ਰੰਗੜ ਦਾ ਸਿਰ ਵੱਢਣ ਆਏ ਸਨ ਜਦੋਂ, ਅਤੇ ਉਹ ਵੀ ਇੱਥੋਂ ਹੀ ਠੀਕਰਾ ਭਰ ਕੇ ਦਰਬਾਰ ਸਾਹਿਬ ਲੈ ਕੇ ਗਏ ਸੀ।
ਤੇ ਬਾਕੀ ਇੱਧਰ ਹੁਣ ਉੱਪਰ ਜਾਣ ਦਾ ਰਸਤਾ ਵੀ ਹੈਗਾ ਉਰੇ। ਤੇ ਇੱਧਰ ਮੇਨ ਐਂਟਰੀ ਵੱਲੀ ਹੋਈ, ਇੱਧਰ ਮੇਨ ਐਂਟਰੀ ਆ, ਸਾਹਮਣੇ ਹੀ ਉੱਪਰ ਜਾਣ ਦਾ, ਉੱਧਰ ਦਾ ਚਾਰੇ ਖੂੰਜਿਆਂ 'ਚ ਹੈਗਾ ਉੱਪਰ ਜਾਣ ਦਾ।
ਮੈਨੂੰ ਲੱਗਦਾ ਨਹੀਂ ਇੱਥੇ ਹੈਗਾ।
ਤੇ ਚਲੋ ਦੇਖਦੇ ਹਾਂ ਜਾ ਕੇ,
ਲਓ ਵੀ ਹੁਣ ਉੱਪਰ ਜਾਣ ਦਾ ਰਸਤਾ ਦੇਖਦੇ ਹਾਂ ਆਪਾਂ, ਦੇਖ ਕੇ ਜਦੋਂ ਉੱਪਰ ਜਾਣ ਦਾ ਰਸਤਾ ਹੋਵੇ।
ਹੈਗਾ ਉੱਪਰ ਜਾਣ ਦਾ ਰਸਤਾ ਜੀ। ਹਾਂਜੀ,
ਹਾਂਜੀ ਹਾਂਜੀ। ਹਾਏ ਹਨੇਰਾ ਵਾ।
ਤੇ ਇਹ ਆਪਾਂ ਉੱਪਰ ਪਹੁੰਚ ਗਏ ਜੀ। ਉਸ ਟਾਈਮ ਇੱਥੇ ਸੈਨਿਕ ਵਗੈਰਾ ਲੱਗੇ ਹੁੰਦੇ ਹੋਣਗੇ। ਤੇ ਇੱਧਰ ਦੀ ਉੱਪਰ ਜਾ ਕੇ ਉੱਪਰ ਖੜਨ ਨੂੰ ਜਗ੍ਹਾ, ਤੇ ਇਹ ਤੁਹਾਨੂੰ ਦਿਖਾਉਂਦੇ ਆ। ਇਹ ਦੇਖੋ ਜੀ, ਸ਼ਹਿਰ ਤੋਂ ਕਿੰਨਾ ਉੱਚਾ, ਬਹੁਤ ਉੱਚਾ ਜੀ ਸ਼ਹਿਰ ਤੋਂ। ਸ਼ਹਿਰ ਸਾਰਾ ਨੀਵਾਂ ਰਹਿ ਗਿਆ। ਤੇ ਚੱਲਦੇ ਹਾਂ ਆਪਾਂ ਹੁਣ ਥੱਲੇ, ਆਲੇ ਦੁਆਲੇ ਖੜਨ ਨੂੰ ਵੀ ਜਗ੍ਹਾ ਉਰੇ ਸਾਰੀ। ਉਹ ਦੇਖੋ ਖੜਨ ਨੂੰ ਬਹੁਤ ਜਗ੍ਹਾ ਬਣੀ ਹੋਈ, ਸਾਰੇ ਸ਼ਹਿਰ ਤੋਂ ਉੱਚਾ ਰਹਿ ਗਿਆ ਜੀ ਇਹ। ਇਹ ਜਿਹੜੇ ਮੀਨਾਰ ਨੇ ਚਾਰੇ,
ਦੇਖਿਆ ਇੱਧਰ ਆ ਵੀ ਬਣਿਆ ਹੋਇਆ, ਜੇ ਰਾਤ ਨੂੰ ਕਿਤੇ ਪਹਿਰੇਦਾਰੀ ਕਰਨੀ ਹੁੰਦੀ ਸੀਗੀ, ਰਾਖਾ ਰਾਖੀ ਰੱਖਣ ਲਈ
ਇਹ ਇਤਿਹਾਸਕਾਰ ਆਪਾਂ ਨੂੰ ਦੱਸ ਰਹੇ ਨੇ।
ਬਣਿਆ ਹੋਇਆ ਉਰੇ।
ਤੇ ਬਹੁਤ ਜਾਣੀ ਹਲੇ ਵੀ ਵਧੀਆ ਬਹੁਤ ਉਹ ਬਣਿਆ ਹੋਇਆ।
ਇੱਧਰ ਨੀਚੇ ਥਾਣਾ।
ਤੇ ਇਹ ਸਾਰੀ ਉੱਤੇ ਚਾਰ ਦੀਵਾਰੇ ਐਸ ਲੋਟ ਘੁੰਮ ਰਹੀ ਆ। ਕੋਈ ਇੱਥੇ ਹੋਣਾ ਇਹਦਾ ਵੀ ਕੋਈ ਮਹੱਤਵ ਵੀ ਇਹ ਕਿਉਂ ਬਣਾਈ ਗਈ ਤੀ।
ਹੂੰ। ਇਹ ਸੇਮ ਹੀ ਨੇ ਨਾ ਚਾਰੇ ਹਨ ਮੀਨਾਰ?
ਹਾਂ ਵੀਰੇ, ਸਾਰੇ ਸ਼ਹਿਰ ਤੋਂ ਉੱਚੇ ਨੇ।
ਹਾਂ।
ਸਾਰਾ ਸ਼ਹਿਰ ਉਸ ਸਮੇਂ ਤਾਂ ਇਹ ਪੱਟੀ ਰਿਆਸਤ ਤੀ, ਪੱਟੀ ਰਿਆਸਤ ਤੀ।
ਹਾਂ, ਪੱਟੀ ਦੇ ਰਿਆਸਤ।
ਤੇ ਇੱਕ ਹਾਂ ਸਾਰੇ ਸੇਮ ਨੇ ਵੀਰੇ, ਇੱਕ ਲੈਵਲ 'ਚ, ਸਾਰੇ ਸ਼ਹਿਰ ਤੋਂ ਉੱਤੇ।
ਅਰੇ ਹਾਂ ਹਾਂ, ਸੇਮ ਹੀ ਨੇ ਸਾਰੇ ਨਾ ਇੱਧਰ ਵੀ। ਇੱਕ, ਦੋ, ਤਿੰਨ, ਚਾਰ।
ਤੇ ਬਾਕੀ ਜਿਹੜਾ ਚਾਰੇ ਪਾਸੇ ਬਣਾਇਆ ਹੋਇਆ ਘੁੰਮਣ ਨੂੰ, ਇਹਦਾ ਕੋਈ ਇਹਦਾ ਵੀ ਮਹੱਤਵ ਹੋਣਾ ਜਾਂ ਇੱਕ ਦੂਜੇ ਨਾਲ ਕਨੈਕਟੀਵਿਟੀ ਸੈਨਿਕਾਂ ਦੀ ਲਾ ਲਓ ਵੀ ਉਹ ਫੋਰਟ ਤੋਂ ਆਹ ਫੋਰਟ ਤੱਕ।
ਹੂੰ।
ਤੇ ਉਹ ਪੁਰਾਤਨ ਖੂਹ ਆ, ਪੂਰੇ ਕਿਲ੍ਹੇ ਦੀ ਲੁੱਕ।
ਤੇ ਚਲੋ ਜੀ, ਹੁਣ ਚੱਲਦੇ ਆਂ। ਬਾਕੀ ਜੇ ਕਿਸੇ ਨੂੰ ਵੀ ਇਹ ਕਿਲ੍ਹੇ ਬਾਰੇ ਕੋਈ ਵੀ ਨੌਲੇਜ ਆ ਤਾਂ ਜ਼ਰੂਰ ਦੱਸਿਓ। ਤੇ ਕਿਲ੍ਹੇ ਨੂੰ ਰਸਤਾ ਜਮਾਂ ਹੀ ਬਾਜ਼ਾਰ ਦੇ ਕੋਲੋਂ ਆ ਰਿਹਾ ਜੀ, ਥਾਣੇ ਦੇ ਜਮਾਂ ਹੀ ਲਾਗੇ ਆ, ਸਾਂਝ ਕੇਂਦਰ ਦੇ ਜਮਾਂ ਹੀ ਕੋਲ ਤੁਹਾਨੂੰ ਸਾਹਮਣੇ ਆਹ ਪੱਟੀ ਸ਼ਹਿਰ ਦਾ ਬਾਜ਼ਾਰ ਆ। ਜਦ ਇੱਥੋਂ ਬਾਜ਼ਾਰ ਚੋਂ ਲੰਘ ਗਿਆ, ਥੋੜ੍ਹਾ ਉੱਤੇ ਨੂੰ ਚੜ੍ਹ ਕੇ ਕਿਲ੍ਹੇ ਨੂੰ ਰਸਤਾ, ਉਹ ਸਾਹਮਣੇ ਹੀ ਕਿਲ੍ਹਾ ਤੁਹਾਨੂੰ ਦੀ ਜਾਣਾ। ਤੇ ਬਾਕੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਲਿਓ ਜੀ ਚੈਨਲ। ਤੇ ਬਾਕੀ ਕਿਲ੍ਹੇ ਬਾਰੇ ਜਿਹਨੂੰ ਵੀ ਕੋਈ ਨੌਲੇਜ ਆ ਮਾੜਾ ਮੋਟਾ, ਜਿਹਨੂੰ ਵੀ ਕੁਛ ਪਤਾ, ਤੇ ਉਹ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।